ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਮੋਗਾ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ ਉਹਨਾਂ ਦੀ ਹੀ ਜ਼ੁਬਾਨੀ।
ਮੈਂ ਦਵਿੰਦਰ ਸਿੰਘ ਗਿੱਲ, ਪਿੰਡ ਇੰਦਗੜ੍ਹ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਵਾਂ। ਅਸੀਂ ਕਰੀਬ ਵੀਹ ਬਾਈ ਕਿੱਲੇ ਦੀ ਮੱਕੀ ਦੀ ਖੇਤੀ ਕਰਦੇ ਹਾਂ ਜੀ। ਪਿਛਲੇ ਸਾਲ ਅਸੀਂ ਡੈਲੀਗੇਟ ਜਦੋਂ ਆਈ, ਥੋੜ੍ਹਾ ਜਿਹਾ ਉਹਦਾ ਟਰਾਇਲ ਤੌਰ ਤੇ ਆਪਦੇ ਖੇਤ ਦੇ ਵਿੱਚ ਸਪਰੇਅ ਕੀਤਾ ਸੀਗਾ, ਚੰਗੇ ਰਿਜ਼ਲਟ ਸੀ। ਐਤਕੀ ਅਸੀਂ ਪਹਿਲਾਂ ਹੋਰ ਸਪਰੇਆਂ ਕੀਤੀਆਂ, ਖੇਤ ਸੱਤਰ ਪਰਸੈਂਟ ਡੈਮੇਜ ਕਰਤਾ ਸੀ, ਹਰੇਕ ਬੂਟੇ ਤੇ ਸੁੰਡੀ ਆ ਗਈ ਸੀ ਜੀ। ਬਾਅਦ ਦੇ ਵਿੱਚ ਇਹ ਮਹਿੰਗੀ ਹੋਣ ਦੇ ਕਾਰਨ ਅਸੀਂ ਦਵਾਈ ਬਾਅਦ 'ਚ ਛਿੜਕੀ, ਜਿਹਦੇ ਰਿਜ਼ਲਟ ਬਹੁਤ ਚੰਗੇ ਆਏ ਤੇ ਸੁੰਡੀ ਨੂੰ ਬਹੁਤ ਕੰਟਰੋਲ ਕੀਤਾ ਜੀ ਇਹਨੇ। ਹੋਰ ਦੂਜੀਆਂ ਦਵਾਈਆਂ ਦਾ ਬਿਲਕੁਲ ਕੰਟਰੋਲ ਨਹੀਂ ਹੋਇਆ ਜੀ। ਡੈਲੀਗੇਟ ਕਰਨਾ ਜੀ ਸਾਡੀ ਮੱਕੀ ਨੂੰ ਤਾਂ ਫਾਇਦਾ ਹੋਇਆ ਤੇ ਮਾਰਕੀਟ ਦੇ ਵਿੱਚ ਵੀ ਸਾਨੂੰ ਇਹਦੇ ਨਾਲ ਇਹਦੀ ਸ਼ਾਈਨਿੰਗ ਆਈ ਦਾਣੇ ਦੀ ਤੇ ਸਾਨੂੰ ਇਹਦਾ ਪ੍ਰਾਈਸ ਚੰਗੀ ਲੱਗੀ ਆ ਤੇ ਦਾਣੇ ਵੀ ਬਹੁਤ ਵਧੀਆ ਤੇ ਵਜਨ ਵੀ ਵੱਧ ਦਿੱਤਾ ਜੀ ਇਹਨਾਂ ਨੇ, ਨਹੀਂ ਤਾਂ ਦਾਣੇ ਖਾ ਜਾਂਦੀ ਸੀ ਸੁੰਡੀ, ਝਾੜ ਘਟਦਾ ਸੀਗਾ ਜੀ। ਡੈਲੀਗੇਟ ਨਾਲ ਇਹ ਵੀ ਇੱਕ ਬੈਨੀਫਿਟ ਆ ਜੀ। ਮੈਂ ਆਪਦੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਹੋਰ ਦਵਾਈਆਂ ਵਰਤਣ ਦੀ ਬਜਾਏ ਇੱਕੇ ਵਾਰੀ ਇਸ ਤੇ ਪੈਸੇ ਖਰਚੇ ਜਾਣ, ਬਜਾਏ ਦੂਜੀਆਂ ਦਵਾਈਆਂ ਵਰਤਣ ਨਾਲ ਵੱਧ ਨੂੰ ਪੈਸਾ ਖਰਚ ਕੇ ਤੇ ਬਾਅਦ ਦੇ ਵਿੱਚ ਕਰਨੋਂ ਡੈਲੀਗੇਟ ਦਾ ਹੀ ਸਪਰੇਅ ਪਹਿਲਾਂ ਤੋਂ ਕੀਤਾ ਜਾਵੇ ਸ਼ੁਰੂਆਤ ਤੋਂ ਹੀ, ਜਿਹਦੇ ਰਿਜ਼ਲਟ ਚੰਗੇ ਤੇ ਖਰਚਾ ਘੱਟ ਹੋ ਕੇ ਆਮਦਨ ਵੱਧ ਸਕੇ।